ਲਾਹੌਰ ਦੇ ਵਿੱਚ ਹਾਂ ਜੀ ਅਸੀਂ ਇਸ ਵੇਲੇ, ਤੇ ਅਸੀਂ ਆਏ ਹੋਏ ਹਾਂ ਜੀ ਇਸ ਵੇਲੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਥਾਨ ਤੇ, ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਆਏ ਹਾਂ। ਇੱਥੇ ਅਸੀਂ ਨਤਮਸਤਕ ਹੋ ਲਏ ਹਾਂ। ਇੱਥੇ ਦੋ ਸਮਾਧਾਂ ਬਣੀਆਂ ਹੋਈਆਂ, ਇੱਕ ਮਹਾਰਾਜਾ ਖੜਕ ਸਿੰਘ ਦੀ, ਇੱਕ ਮਹਾਰਾਜਾ ਕੰਵਰ ਨੌ ਨਿਹਾਲ ਸਿੰਘ ਦੀ।
ਜੀ। ਕੰਵਰ ਨੌ ਨਿਹਾਲ
ਸੋ ਗੱਲ ਇਹ ਜੀ ਕਿ ਇੱਥੇ ਆ ਕੇ ਨਾ ਤੁਹਾਡਾ ਮਨ ਭਾਵੁਕ ਹੋ ਜਾਂਦਾ। ਤੁਸੀਂ ਸੋਚ ਕੇ ਦੇਖੋ, ਇੱਕ ਮਿੰਟ ਦੇ ਲਈ ਅੱਖਾਂ ਬੰਦ ਕਰਕੇ ਨਾ ਥੋੜਾ ਜਿਹਾ ਆਪਣੇ ਅੰਦਰ ਉਹ ਗੱਲ ਲੈ ਕੇ ਆਓ ਵੀ ਕੈਸਾ ਦੌਰ ਸੀ ਜਦੋਂ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਉਹਨਾਂ ਦੇ ਸਿਰ ਦੇ ਵਿੱਚ ਉਬਲਦੀ ਰੇਤ ਆ ਜਿਹੜੀ ਪਾਈ ਗਈ ਆ, ਤੇ ਉਹਨਾਂ ਨੇ ਇਹ ਗੱਲ ਕਹੀ ਕਿ ਤੇਰਾ ਭਾਣਾ ਮੀਠਾ ਲਾਗੇ।
ਤੇਰੇ ਮਿੱਠਾ ਲਾ।
ਉਹਨਾਂ ਨੇ ਅੱਗੋਂ ਕੋਈ ਇਹੋ ਜਿਹੀ ਗੱਲ ਨਹੀਂ ਕਹੀ। ਉਹਨਾਂ ਨੇ ਸਬਰ ਤੇ ਸਿਦਕ ਦੀ ਕੈਸੀ ਵੱਡੀ ਗੱਲ ਆ, ਇਸ ਤੋਂ ਦੁਨੀਆ ਦੇ ਵਿੱਚ ਮੈਂ ਦਾਅਵੇ ਨਾਲ ਗੱਲ ਕਹਿੰਦਾ ਕਿ ਦੁਨੀਆ ਦੇ ਵਿੱਚ ਵੱਡੀ ਗੱਲ ਕੋਈ ਹੋਣੀ ਨਹੀਂ।
ਕੋਈ ਨਹੀਂ।
ਲਾਹੌਰ ਸ਼ਹਿਰ ਦੇ ਵਿੱਚ ਜਿਸ ਦਿਨ ਤੋਂ ਅਸੀਂ ਆਏ ਆ, ਕੱਲੀ ਕੱਲੀ ਗੱਲ ਵੇਖ ਕੇ, ਕੱਲੀ ਕੱਲੀ ਚੀਜ਼ ਦੇਖ ਕੇ ਸੱਚੀ ਮੁੱਚੀ ਮੇਰੇ ਕੋਲ ਤਾਂ ਸ਼ਬਦ ਮੁੱਕ ਜਾਂਦੇ ਆ। ਮੇਰੀ ਤਾਂ ਇੰਨੀ ਔਕਾਤ ਹੀ ਨਹੀਂ ਕਿ ਮੈਂ ਸਿਫਤ ਕਰ ਸਕਾਂ ਸਿੱਖ ਇਤਿਹਾਸ ਦੇ। ਮੈਂ ਗੁਰੂ ਸਾਹਿਬਾਨ ਦੇ ਵੱਲੋਂ ਜੋ ਵਿਖਾਇਆ ਗਿਆ, ਜੋ ਕਰ ਦਿਖਾਇਆ ਗਿਆ, ਅਸੀਂ ਬਹੁਤ ਛੋਟੇ ਲੋਕ ਆ। ਇਹ ਵੀਰ ਜੀ ਨੇ ਇੱਥੇ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਨੇ, ਸਾਨੂੰ ਹੁਣੇ ਹੀ ਮਿਲੇ ਆ।
ਜੀ।
ਇਹ ਨਨਕਾਣਾ ਸਾਹਿਬ ਦੇ ਨਾਲ ਪਿੱਛਾ ਜੁੜਿਆ ਇਹਨਾਂ ਦਾ।
ਹਾਂਜੀ, ਮੇਰਾ ਨਾਮ ਜੀ ਦੀਵਾਨ ਸਿੰਘ।
ਤੁਹਾਡਾ ਸ਼ੁਭ ਨਾਂ ਕੀ ਹੈ ਜੀ? ਦੀਵਾਨ ਸਿੰਘ ਜੀ, ਸਰਦਾਰ ਦੀਵਾਨ ਸਿੰਘ।
ਜੀ। ਜੀ।
ਤੇ ਤੁਹਾਡਾ ਪਿਛੋਕੜ ਉੱਥੇ ਚੜ੍ਹਦੇ ਪੰਜਾਬ 'ਚ ਕਿਹੜਾ?
ਅਸੀਂ ਚੜ੍ਹਦੇ ਪੰਜਾਬ ਦੇ ਨਹੀਂ, ਅਸੀਂ ਇੱਥੇ ਲਹਿੰਦੇ ਪੰਜਾਬ ਦੇ, ਇੱਥੇ ਹੀ ਪੈਦਾਇਸ਼ੀ ਹਾਂ ਜੀ।
ਇੱਥੇ ਹੀ ਜੰਮੇ ਹੋ, ਇੱਥੇ ਪੈਦਾਇਸ਼ੀ।
ਜੀ।
ਤੁਹਾਡੇ ਪਿਤਾ ਜੀ, ਤੁਹਾਡੇ ਦਾਦਾ ਜੀ, ਤੁਹਾਡੇ ਸਾਰੇ ਇੱਥੋਂ ਦੇ।
ਸਾਰੇ ਇੱਥੇ ਦੇ, ਸਾਰੇ ਦੇ ਇੱਥੇ।
ਮੇਰੀ ਜਾਣਕਾਰੀ 'ਚ ਵਾਧਾ ਕਰੋ ਵੀ ਇੱਥੇ ਨਵੰਬਰ ਮਹੀਨੇ ਦੇ ਵਿੱਚ ਹੀ ਸਿੱਖ ਸੰਗਤ ਵੱਧ ਆਉਂਦੀ ਹੈ ਜਾਂ ਉਦਾਂ ਵੀ ਸੰਗਤ ਆਉਂਦੀ ਰਹਿੰਦੀ ਹੈ?
ਉੱਦਾਂ ਹੀ ਸਾਡੇ ਕੋਲ ਆਉਂਦੀ ਰਹਿੰਦੀ ਹੈ ਘੱਟ ਵੱਧ, ਬਸ ਸਾਰੀਆਂ ਹੀ ਸੰਗਤਾਂ ਆਊਟ ਆਫ ਕੰਟਰੀ ਦੀਆਂ, ਇੰਡੀਆ ਦੀਆਂ, ਸਾਰੇ ਆਉਂਦੇ ਰਹਿੰਦੇ।
ਪਰ ਇੱਥੇ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਜਿੱਥੇ ਸ਼ਹੀਦੀ ਹੋਈ ਸੀ, ਉਹ ਵੀ ਸਥਾਨ ਆ ਨਾਲ ਹੀ।
ਜੀ। ਜੀ। ਹਾਂਜੀ, ਇਹ ਜਿੱਥੇ ਅਸੀਂ ਖੜੇ ਹਾਂ, ਇਹ ਸਮਾਧਾਂ ਨੇ ਮਹਾਰਾਜਾ ਖੜਕ ਸਿੰਘ ਦੀ ਤੇ ਕੰਵਰ ਨੌ ਨਿਹਾਲ ਸਿੰਘ ਦੀ ਤੇ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਜਿਹੜਾ ਸ਼ਹੀਦੀ ਸਥਾਨ ਆ ਉਹ ਹੇਠਾਂ ਆ।
ਜਿਹੜੀਆਂ ਸਮਾਧਾਂ ਨੇ ਇਹ ਇੱਕੋ ਬਾਉਂਡਰੀ ਦੇ ਵਿੱਚ, ਇੱਕੋ ਚਾਰ ਦੀਵਾਰੀ ਦੇ ਵਿੱਚ, ਉਹ ਫਿਰ ਸਮਾਧਾਂ ਦੀ ਲੋਕ ਸੰਗਤ ਕਦਰ ਕਰਦੀ ਆ ਕਿ ਇੱਥੇ ਆ ਵੀ ਭਾਈ ਵੈਸੇ ਆ ਗਏ ਤੇ ਚਲੇ ਗਏ?
ਜੀ। ਇੱਕ ਹੀ ਬਾਉਂਡਰੀ। ਜੀ ਜੀ। ਜੀ, ਕਰਦੀ ਆ। ਨਹੀਂ ਨਹੀਂ ਨਹੀਂ, ਕਰਦੀ ਆ, ਕਿਉਂਕਿ ਸਮਾਧ ਉਹ ਕਹਿਲਾਈ ਜਾਂਦੀ ਹੈ ਕਿ ਜਦੋਂ ਉਹਨਾਂ ਦਾ ਸੰਸਕਾਰ ਹੋ ਗਿਆ ਸੀ, ਉਸ ਤੋਂ ਬਾਅਦ ਉਹਨਾਂ ਨੇ ਥੜਾ ਬਣਾ ਦਿੱਤਾ ਕਿ ਜਿਹੜੀਆਂ ਵੀ ਸਾਡੀਆਂ ਸੰਗਤਾਂ ਨੇ ਉਹ ਆਉਣਗੀਆਂ, ਇਹਨਾਂ ਦੇ ਦਰਸ਼ਨ ਕਰਨਗੀਆਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਪੁੱਤ ਤੇ ਉਹਨਾਂ ਦੀ ਆਪ ਦੀ ਸਮਾਧ ਆ ਤੇ ਇਹਨਾਂ ਨੇ ਰੋਕ ਯਾਦ ਕਰਨਗੇ।
ਹਾਂ। ਤੁਸੀਂ ਸਮਾਧ ਕਹਿੰਦੇ ਵੀ ਮਤਲਬ ਇੱਥੇ ਯਾਦਗਾਰੀ ਥੜਾ ਕਹਿ ਸਕਦੇ ਆਪਾਂ, ਯਾਦਗਾਰੀ ਥੜਾ, ਉਹ ਕਬਰਾਂ ਵਾਲੀ ਗੱਲ ਨਹੀਂ ਹੈਗੀ, ਇਹ ਯਾਦਗਾਰੀ ਥੜਾ।
ਜੀ। ਜੀ ਹਾਂਜੀ, ਥੜਾ ਕਰ। ਜੀ। ਨਹੀਂ ਨਹੀਂ ਨਹੀਂ, ਥੜਾ ਥੜਾ।
ਇੱਕ ਮਿੰਟ ਸਾਨੂੰ ਦਿਖਾ ਦਿਓ, ਇਹ ਕਿੰਨੇ 100 ਸਾਲ ਪੁਰਾਣੀ ਥਾਂ ਹੈਗੀ ਆ?
ਜੀ ਜੀ। ਇਹ ਜੀ 200-250 ਸਾਲ ਇਸ ਤਰ੍ਹਾਂ ਹੀ ਆ, 250 ਸਾਲ ਪੁਰਾਣੀਆਂ ਨੇ।
ਅੱਛਾ, ਇਹ ਕੰਵਰ ਨੌ ਨਿਹਾਲ ਸਿੰਘ
ਜੀ। ਜੀ।
ਦੀ ਇਹ ਹੈਗੀ ਜੀ ਸਮਾਧ।
ਜੀ, ਕੰਵਰ ਨੌ ਨਿਹਾਲ ਸਿੰਘ ਮਹਾਰਾਜਾ ਖੜਕ ਸਿੰਘ ਦੇ ਮੁੰਡੇ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ, ਜਦੋਂ ਆਪਣੇ ਪਿਤਾ ਜੀ ਦਾ ਮਹਾਰਾਜਾ ਖੜਕ ਸਿੰਘ ਦਾ ਸੰਸਕਾਰ ਕਰਕੇ ਜਾ ਰਹੇ ਸੀ ਸ਼ਾਹੀ ਕਿਲੇ ਨੂੰ, ਤੇ ਡੋਗਰਾ ਰਾਜ ਨੇ ਇਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਸੀਗਾ, ਛੱਜਾ ਸੁੱਟ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ।
ਹਾਂ। ਹੂੰ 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 ਹੂੰ
ਫਿਰ ਇਹਨਾਂ ਦੀ ਵੀ ਇੱਥੇ ਸਮਾਧ ਤਿਆਰ ਕਰਾਈ ਗਈ।
ਤੇ ਇੱਥੇ ਕੋਈ ਜਿਹੜੀ ਕਮੇਟੀ ਸੰਭਾਲਦੀ ਆ, ਜਿਵੇਂ ਉੱਥੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਆ, ਬਹੁਤਿਆਂ ਨੂੰ ਆਪਾਂ ਜਾਣਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਮੈਨੇਜ ਕੀਤਾ ਜਾਂਦਾ, ਇੱਥੇ ਕਿਹੜੀ ਥਾਂ?
ਜੀ। ਜੀ ਜੀ ਜੀ। ਉਹ ਇੰਡੀਆ ਦੀ ਹੈ। ਇੱਥੇ ਜੀ ਹੈਗੀ PSGPC Gurdwara ਪ੍ਰਬੰਧਕ ਕਮੇਟੀ, ਇਹ ਇੱਥੇ ਦੀ ਪਾਕਿਸਤਾਨ ਦੀ ਕਮੇਟੀ ਹੈ ਜੀ।
ਤੇ ਉਹਦੇ ਵੱਲੋਂ ਹੀ ਇਹਨਾਂ ਸਮਾਧਾਂ ਦੀ ਕਦਰ ਕੀਤੀ ਜਾਂਦੀ ਹੈ।
ਜੀ, ਜੀ, ਆਲ ਗੁਰਦੁਆਰੇ ਜਿੰਨੇ ਵੀ ਪਾਕਿਸਤਾਨ 'ਚ ਗੁਰੂ ਘਰ ਨੇ, ਉਹਨਾਂ ਦੀ ਸਾਰਿਆਂ ਦੀ ਉਹੀ ਸੰਭਾਲਦੇ ਨੇ।
ਵੰਡ ਚਲੋ ਤੁਸੀਂ ਤਾਂ ਨਵੇਂ ਪੂਰ ਦੇ ਹੋ, ਨਵੀਂ ਪੀੜ੍ਹੀ ਦੇ ਹੋ।
ਜੀ, ਜੀ।
ਤੁਸੀਂ ਆਪਣੇ ਪਿਤਾ ਜੀ ਤੋਂ, ਦਾਦਾ ਜੀ ਤੋਂ ਸੁਣਿਆ ਹੋਣਾ।
ਹਾਂਜੀ।
ਵੰਡ ਤੋਂ ਬਾਅਦ ਜੋ ਜੋ ਕੁਝ ਉਹਨਾਂ ਨੇ ਦੇਖਿਆ, ਜੋ ਜੋ ਕੁਝ ਹੋਇਆ, ਕਦੇ ਤੁਹਾਡੇ ਕੋਲੇ ਕੋਈ ਇਹੋ ਜਿਹੀ ਕਹਾਣੀ ਪੇਸ਼ ਕੀਤੀ ਵੀ ਯਾਰ ਸਾਡੇ ਵੇਲੇ 'ਚ ਇਉਂ ਹੋਇਆ ਸੀ ਪੁੱਤ ਤੇਰੇ ਜੰਮਣ ਤੋਂ ਪਹਿਲਾਂ?
ਜੀ। ਇਹੋ ਜਿਹਾ ਜੀ ਬਸ ਉਹਨਾਂ ਦੇ ਪਰਿਵਾਰ ਵਿਛੜ ਗਏ ਨੇ। ਇੱਥੋਂ ਸਾਨੂੰ ਫੀਲ ਕੀਤਾ ਜਾਂਦਾ, ਦੁੱਖ ਲੱਗਦਾ ਹੈ, ਕਿਉਂਕਿ ਅਸੀਂ ਇੱਕ ਵੀਡੀਓ ਵੇਖੀ ਆ, ਉਹਦੇ ਵਿੱਚ ਇੱਕ ਭੈਣ ਉੱਥੇ ਇੰਡੀਆ ਚਲੀ ਗਈ, ਜਿਹੜਾ ਉਹਦਾ ਭਰਾ ਸੀ ਉਹ ਇੱਥੇ ਰਹਿ ਗਿਆ। ਉਹ ਜਿਹੜਾ ਭਰਾ ਸੀ ਉਹ ਮੁਸਲਿਮ ਸੀ, ਜਿਹੜੀ ਉਹ ਭੈਣ ਸੀ ਉਹ ਸਰਦਾਰਨੀ ਸੀ। ਉਹ ਕਰਤਾਰਪੁਰ ਸਾਹਿਬ ਮਿਲੇ ਨੇ ਤੇ ਇੱਕ ਦੂਜੇ ਨੂੰ ਬਸ ਜੱਫੀ ਪਾ ਕੇ ਰੋ ਰਹੇ ਸੀਗੇ।
ਤੁਸੀਂ ਦੇਖੋ ਵੀ ਕੈਸਾ ਦੌਰ ਹੋਊਗਾ ਵੀ ਜਦੋਂ ਲਾਹੌਰ ਤੱਕ ਸਾਡਾ ਰਾਜ ਸੀ।
ਰਾਜ ਸੀਗਾ ਬਸ।
ਸਾਡਾ ਇੱਥੋਂ ਤੱਕ ਰਾਜ ਸੀਗਾ।
ਪੂਰੇ ਪੰਜਾਬ ਤੇ ਰਾਜ ਸੀਗਾ ਜੀ।
ਪੂਰੇ ਪੰਜਾਬ ਦੇ ਵਿੱਚ ਸੀ, ਇਹ ਰਾਜਧਾਨੀ ਸੀ।
ਇਹ ਰਾਜਧਾਨੀ ਸੀਗੀ ਬਸ। ਗੁਰੂ ਮਹਾਰਾਜ ਜੀ ਨੂੰ
ਤੇ ਅੰਗਰੇਜ਼ਾਂ ਦੀ ਬੇਬਸੀ ਰਹੀ ਹੈ, ਇੱਥੇ ਚੜ੍ਹ ਕੇ ਨਹੀਂ ਆ ਸਕੇ।
ਨਹੀਂ, 40 ਸਾਲ ਕਿਸੇ ਨੇ ਇੱਥੇ ਅੱਖ ਵੀ ਨਹੀਂ ਰੱਖੀ ਸੀ ਪੰਜਾਬ ਵੱਲ। ਜਦੋਂ ਜਮਰੌਦ ਦਾ ਕਿਲ੍ਹਾ ਫਤਿਹ ਕੀਤਾ ਸੀ ਹਰੀ ਸਿੰਘ ਨਲਵੇ ਨੇ, ਉਸ ਤੋਂ ਬਾਅਦ ਕਿਸੇ ਅਫਗਾਨੀ ਨੇ ਇੱਥੇ ਅੱਖ ਵੀ ਨਹੀਂ ਰੱਖੀ। ਉਹ ਰਾਜ ਸੀ।
ਵਾਹ, ਬਹੁਤ ਤੁਹਾਡਾ ਧੰਨਵਾਦ। ਸਾਨੂੰ ਥੋੜ੍ਹੀਆਂ ਜਿਹੀਆਂ ਨਾ ਹੋਰ ਥਾਵਾਂ ਦਿਖਾ ਦਿਓ, ਉਧਰਲਾ ਪਾਸਾ ਵੀ।
ਅੱਛਾ, ਜੀ, ਜੀ।
ਮਹਾਰਾਜਾ ਖੜਕ ਸਿੰਘ ਵਾਲੀ। ਇਹ ਮਹਾਰਾਜਾ ਖੜਕ ਸਿੰਘ ਦੀ ਅਗਲੀ ਹੈਗੀ ਜੀ ਸਮਾਧ।
ਜੀ, ਇਹ ਬੋਰਡ ਉਸ ਸਾਈਡ ਤੇ ਲੱਗਾ, ਬੋਰਡ ਦਿਖਾ।
ਅੱਛਾ ਜੀ, ਬੋਰਡ ਵੀ ਦਿਖਾ ਦਿਓ। ਇਹ ਮਹਾਰਾਜਾ ਖੜਕ ਸਿੰਘ ਦੀ ਸਮਾਧ ਆ। ਪਰਲੇ ਪਾਰ ਜਿਹੜੀ ਤੁਹਾਨੂੰ ਦਿਖਾ ਕੇ ਆਏ ਆ, ਉਹ ਹੈ ਜੀ ਕੰਵਰ ਨੌਨਿਹਾਲ ਸਿੰਘ ਦੀ। ਇੱਥੇ ਜਨਰੇਟਰ ਲੱਗਾ ਤੇ ਆਵਾਜ਼ ਆ ਰਹੀ ਆ, ਤੇ ਸਾਨੂੰ ਉਹ ਗੁਰੂ ਸਾਹਿਬ ਦਾ ਸ਼ਹੀਦੀ ਸਥਾਨ ਵੀ ਦਿਖਾ ਦਿਓ ਜੀ।
ਉਹ ਥੱਲੇ ਆ ਜੀ।
ਠੀਕ ਹੈ ਜੀ।
ਕਿਉਂਕਿ ਸਾਨੂੰ ਜੀ ਪਾਕਿਸਤਾਨ ਦੇ ਵਿੱਚ ਪਿਆਰ ਬਹੁਤ ਮਿਲਦਾ ਹੈ।
ਜੀ।
ਬਹੁਤ ਪਿਆਰ ਹੈ। ਕਿਉਂਕਿ ਜਦੋਂ ਵੀ ਅਸੀਂ ਗੁਰਦੁਆਰੋਂ ਬਾਹਰ ਨਿਕਲਦੇ ਹਾਂ ਤੇ ਕੋਈ ਚੀਜ਼ ਵੀ ਲੈਣ ਜਾਂਦੇ ਹਾਂ ਤੇ ਸਾਨੂੰ ਇਹੀ ਕਹਿੰਦੇ ਨੇ, ਉਹ ਸਿੰਘ ਜੀ ਆ ਗਏ, ਸਰਦਾਰ ਜੀ ਆ ਗਏ।
ਅੱਛਾ।
ਜੀ।
ਪਰ ਸਰਦਾਰਾਂ ਦੀ ਕਦਰ ਬਹੁਤ ਆ। ਸਾਡੇ ਨਾਲ ਜਿਹੜੇ ਸਾਥੀ ਨੇ ਬਹੁਤ ਸਾਰੇ, ਅਸੀਂ ਪੰਜਾਬੀ ਕਾਨਫਰੰਸ ਲਈ ਆਏ ਆ ਤੇ ਜਿੰਨੇ ਵੀ ਮਿਲਦੇ, ਜਿਨ੍ਹਾਂ ਦੇ ਸਰਦਾਰਾਂ ਦੇ ਦਿੱਖ ਆ ਉਹਨਾਂ ਦੀ ਵੱਖਰੀ ਆ, ਸਾਡੇ ਨਾਲੋਂ ਤਾਂ ਵੱਖਰੀ ਆ।
ਜੀ, ਜੀ। ਹਾਂਜੀ। ਵੱਖਰੀ।
ਪਰ ਉਹ ਵੇਖ ਕੇ ਉਹਨਾਂ ਨੂੰ ਸਲਾਮ ਕਰਦੇ ਆ। ਇੱਥੇ ਮੁਸਲਿਮ ਵੀਰ ਰੋਕ ਰੋਕ ਕੇ ਕਹਿੰਦੇ ਆ, ਇੱਕ ਫੋਟੋ ਕਰਵਾ ਲਓ ਸਰਦਾਰ ਸਾਹਿਬ। ਯਾਰ, ਕੈਸਾ ਪਿਆਰ ਆ, ਇਹ ਬਨਾਵਟੀ ਨਹੀਂ ਆ।
ਜੀ, ਬਹੁਤ ਪਿਆਰ ਮਿਲਦਾ ਹੈ। ਤੇ ਬੱਚੇ ਛੋਟੇ ਛੋਟੇ ਜਦੋਂ ਜਾਂਦੇ ਆ ਗਲੀਆਂ ਦੇ ਵਿੱਚ ਤੇ ਉਹ ਫੋਟੋਆਂ ਖਿਚਾਉਣ ਸ਼ੁਰੂ ਹੋ ਜਾਂਦੇ ਆ। ਤੇ ਬਹੁਤ ਪਿਆਰ ਮਿਲਦਾ ਹੈ ਪਾਕਿਸਤਾਨ ਦੇ ਵਿੱਚ। ਜੀ, ਮੈਂ ਤੇ ਇੱਥੇ ਹੀ ਹਾਂ, ਪੈਦਾਇਸ਼ੀ ਇੱਥੇ ਦਾ ਹੀ ਹਾਂ।
ਅੱਛਾ।
ਬਸ।
ਤੁਹਾਡਾ ਮਨ ਕਰਦਾ ਚੜ੍ਹਦੇ ਪੰਜਾਬ ਆਉਣ ਨੂੰ?
ਜੀ, ਜਾਂਦਾ ਕਰਦਾ ਹੈ।
ਤੁਸੀਂ ਗਏ ਹੋ ਕਦੇ?
ਗੁਰੂ ਘਰ ਨੇ।
ਹਾਂ।
ਗਏ ਤੇ ਨਹੀਂ, ਬਸ ਗੁਰੂ ਮਹਾਰਾਜ ਜੀ ਜਾਣਾ ਹੈ, ਉੱਥੇ ਦਰਸ਼ਨ ਕਰਾਂਗੇ। ਉੱਥੇ ਸਾਡੇ ਸਥਾਨ ਨੇ ਉੱਥੇ ਵੀ।
ਜੀ, ਜੀ।
ਉਹਨਾਂ ਦੇ ਵੀ ਦਰਸ਼ਨ ਕਰਾਂਗੇ।
ਬਹੁਤ ਖੂਬ।
ਹਾਂਜੀ।
ਆਪਾਂ ਹੁਣ ਜੀ ਅੰਦਰ ਨਾ ਉੱਥੇ ਸ਼ਹੀਦੀ ਸਥਾਨ ਗੁਰੂ ਅਰਜਨ ਦੇਵ ਸਾਹਿਬ ਦਾ, ਆਪਾਂ ਉੱਥੇ ਵੀ ਜਾਂਦੇ ਆ। ਬਹੁਤ ਪੁਰਾਣੀ ਇਹ ਇਮਾਰਤ ਆ, ਪਰ ਇਹਨੇ ਸਾਂਭ ਕੇ ਰੱਖੀ ਆ ਇਹਨਾਂ ਨੇ ਜੀ, ਤੇ ਇਹ ਸੰਗਮਰਮਰ ਨਹੀਂ ਥੱਪਿਆ, ਇਹ ਮੈਨੂੰ ਚੰਗੀ ਗੱਲ ਲੱਗੀ ਆ।
ਰਣਜੀਤ ਸਿੰਘ ਜੀ।
ਆਹ ਦੇਖੋ ਜੀ, ਆਹ ਵੀ ਜਿਹੜੇ ਨਾ ਪੁਰਾਣਾ ਕਿਲ੍ਹਾ ਜਿਹੜਾ ਇਹ ਪੁਰਾਣੀ ਦੀਵਾਰ ਕੰਧ ਆ ਜਿਹੜੀ ਪੁਰਾਣੀ, ਇਹ ਤੁਹਾਨੂੰ ਐਂ ਲੱਗਦਾ ਜਿਵੇਂ ਫਰੀਦਕੋਟ ਦਾ ਕਿਲ੍ਹਾ ਹੋਵੇ, ਜਿਵੇਂ ਪੰਜਾਬ ਦੇ ਕਈ ਰਿਆਸਤੀ ਸ਼ਹਿਰਾਂ ਦੇ ਕਿਲ੍ਹੇ ਹੁੰਦੇ ਆ, ਇਹ ਉਸ ਤਰੀਕੇ ਦੇ ਨਾਲ ਆ ਸਾਂਭੀ ਹੋਈ ਜਿਹੜੀ ਕੰਧ ਆ, ਦੀਵਾਰ ਆ, ਇਹ ਉਵੇਂ ਆ।
ਜੀ।
ਭਾਵੇਂ ਖਲੇਪੜ ਲਹਿ ਗਏ ਆ, ਪਰ ਦੇਖੋ ਉਹਨਾਂ ਨੇ ਫੇਰ ਵੀ ਉਹਦਾ ਮੂਲ ਰੂਪ ਵਿਗਾੜਨ ਨਹੀਂ ਦਿੱਤਾ।
ਬੜੀਆਂ ਹੀ ਮਿੱਟੀ ਦੀਆਂ ਸੀ।
ਤੇ ਇੱਥੇ ਜਿਹੜੀ ਤੁਹਾਡੀ ਇੱਥੋਂ ਦੀ ਪ੍ਰਬੰਧਕ ਕਮੇਟੀ ਆ ਤੇ ਉਹਦੇ ਵੱਲੋਂ ਇਹਨਾਂ ਇਮਾਰਤਾਂ ਦੀ ਸਾਂਭ ਸੰਭਾਲ ਲਈ ਕੁਝ ਕੀਤਾ ਜਾਂਦਾ ਜੀ?
ਜੀ। ਜੀ, ਬਹੁਤ ਕੁਝ ਕੀਤਾ ਜਾਂਦਾ। ਜੀ, ਸਾਰੇ ਗੁਰਦੁਆਰਾ ਉਹਨਾਂ ਦੇ ਅੰਡਰ 'ਚ ਨੇ, ਉਹੀ ਬਣਵਾ ਰਹੇ ਨੇ। ਜੀ, ਜਿੰਨੇ ਵੀ ਕੰਮ ਕੋਈ ਵੀ ਹੋ ਜਾਂਦਾ, ਉਹੀ ਤਿਆਰ ਕਰਦੇ ਨੇ।
ਸਾਨੂੰ ਮਾੜਾ ਜਿਹਾ ਰਾਹ ਦੱਸ ਦਿਓ, ਫਿਰ ਅਸੀਂ ਉਹ ਸ਼ਹੀਦੀ ਸਥਾਨ ਵੱਲ ਵੀ ਜਾਈਏ।
ਉਹ ਹੇਠਾਂ ਜਾ ਕੇ ਉਹ ਸ਼ਹੀਦੀ ਸਥਾਨ, ਉਹ ਵੀ ਦਰਸ਼ਨ ਕਰ ਲਓ।
ਠੀਕ ਆ। ਇਹ ਜੀ ਸ਼ਹੀਦੀ ਸਥਾਨ ਆ। ਗੁਰੂ ਅਰਜਨ ਦੇਵ ਸਾਹਿਬ ਆ ਜਿਹੜੇ, ਉਹ ਇਸ ਥਾਂ ਦੇ ਉੱਤੇ ਤੱਤੀ ਤਵੀ ਦੇ ਉੱਤੇ ਬਿਠਾਏ ਗਏ, ਸ਼ਹੀਦ ਕੀਤੇ ਗਏ। ਤੇ ਇਸ ਥਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੁੰਦਾ, ਪਰ ਉਹਨੂੰ ਉੱਪਰ ਲਿਜਾਇਆ ਗਿਆ ਇਸ ਕਰਕੇ ਕਿਉਂਕਿ ਇਸ ਇਮਾਰਤ ਨੂੰ ਨਵੇਂ ਸਿਰੇ ਤੋਂ ਤਿਆਰ ਕੀਤਾ ਜਾ ਰਿਹਾ। ਜਿਵੇਂ ਤੁਸੀਂ ਆ ਦੇਖ ਹੀ ਰਹੇ ਹੋ ਵੀ ਆਹ ਸਾਰਾ ਕੰਮਕਾਜ ਜਿਹੜਾ ਇਸ ਇਮਾਰਤ ਦਾ ਹੋ ਰਿਹਾ। ਅੰਦਰ ਇੱਕ ਭੈਣ ਜੀ ਜਿਹੜੇ ਉਹ ਪਾਠ ਕਰ ਰਹੇ ਸੀ, ਅਸੀਂ ਥੋੜ੍ਹਾ ਜਿਹਾ ਪਰੇ ਜਾ ਕੇ ਵੀ ਉਹਨਾਂ ਦੀ ਇਕਾਗਰਤਾ ਦੇ ਵਿੱਚ ਵਿਘਨ ਨਾ ਪਵੇ, ਸੋ ਇਸ ਕਰਕੇ। ਪਰ ਮੈਂ ਬਹੁਤ ਭਾਵੁਕ ਹਾਂ ਇਸ ਵੇਲੇ ਸੱਚੀ ਮੁੱਚੀ ਵੀ ਸਾਡੇ ਗੁਰੂ ਸਾਹਿਬ ਆ ਜਿਹੜੇ, ਉਹਨਾਂ ਨੇ ਕੀ ਕੁਛ ਆਪਣੇ ਪਿੰਡੇ ਤੇ ਹੰਢਾਇਆ ਹੋਊਗਾ। ਅਸੀਂ ਤਾਂ ਨਾ ਅਸੀਂ ਸਿੱਖ ਇਤਿਹਾਸ ਪੜ੍ਹ ਸਕੇ, ਨਾ ਅਸੀਂ ਸਮਝ ਸਕੇ, ਨਾ ਅਸੀਂ ਗੁਰਬਾਣੀ ਬਾਰੇ ਕੋਈ ਗਿਆਨ ਹਾਸਲ ਕਰ ਸਕੇ। ਅਸੀਂ ਤਾਂ ਲੜਦੇ ਹੀ ਰਹਿ ਗਏ ਆ। ਉਹਨਾਂ ਨੇ ਕਿਵੇਂ ਲੜਾਈਆਂ ਲੜੀਆਂ, ਠਰਮੇ ਨਾਲ, ਸਹਿਜਤਾ ਨਾਲ, ਸਿਦਕ ਨਾਲ, ਤੇ ਅਸੀਂ ਕੈਸੀਆਂ ਲੜਾਈਆਂ ਲੜਦੇ ਹਾਂ। ਸਾਨੂੰ ਤਾਂ ਸ਼ਰਮ ਵੀ ਨਹੀਂ ਆਉਂਦੀ। ਅਸੀਂ ਤਾਂ ਇਹੋ ਜਿਹੇ ਹੁਣ ਲੋਕ ਬਣ ਗਏ ਆ ਅਸਲ ਦੇ ਵਿੱਚ ਵੀ ਯਾਰ ਉਧਰ ਅਸੀਂ ਜਦੋਂ ਵੇਖਦੇ ਹਾਂ ਗੁਰਦੁਆਰਾ ਕਮੇਟੀਆਂ ਦੇ ਰੌਲੇ ਚੱਲੀ ਜਾਂਦੇ ਆ, ਉੱਥੇ ਪੱਗੋ ਹੱਥੀ ਹੋਈ ਜਾਂਦੇ ਆ। ਇਹ ਸਾਡੀਆਂ ਆਹ ਇਹੋ ਜਿਹੀਆਂ ਥਾਵਾਂ, ਇਹ ਮਹਾਨ ਥਾਵਾਂ ਕਿਤੇ ਮਿਲਣੀਆਂ? ਸਭ ਕੁਝ ਸਾਡੇ ਸਾਹਮਣੇ ਆ ਤੇ ਪਰ ਅਸੀਂ ਇਹਦੀ ਕਦੇ ਕਦਰ ਨਹੀਂ ਕੀਤੀ ਗੀ। ਉਹ ਜਿਹੜੇ ਭੈਣ ਜੀ ਆ ਉੱਥੇ ਪਾਠ ਕਰ ਰਹੇ ਆ, ਅਸੀਂ ਇਸੇ ਕਰਕੇ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਆ, ਇੱਥੇ ਸੰਗਤ ਆ ਜਿਹੜੀ ਉਹ ਬਹੁਤੀ ਵੱਡੀ ਗਿਣਤੀ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਆਪਾਂ ਜਾਣਦੇ ਆ ਕਿ ਕਈ ਵਾਰ ਕੋਈ ਵੀਜ਼ਿਆਂ ਦੀਆਂ ਸਮੱਸਿਆਵਾਂ ਹੁੰਦੀਆਂ ਹੋਰ ਆ। ਪਰ ਜਿਹੜੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਜਿਹੜੇ ਸਿੱਖ ਭਾਈਚਾਰਾ ਆਉਂਦਾ ਜਾਂ ਕੋਈ ਵੀ ਆਉਂਦਾ, ਉਹਨਾਂ ਨੂੰ ਤਾਂ ਚਲੋ ਔਨ ਅਰਾਈਵਲ ਵੀਜ਼ਾ ਹੈਗਾ, ਪਰ ਜੇਕਰ ਭਾਰਤ ਦੇ ਵਿੱਚੋਂ ਆਉਣਾ, ਫਿਰ ਉਹਨਾਂ ਦੇ ਲਈ ਕਈ ਤਰ੍ਹਾਂ ਦੀਆਂ ਪ੍ਰਕਿਰਿਆਵਾਂ ਹੁੰਦੀਆਂ। ਚਲੋ ਉਹ ਇੱਕ ਵੱਖਰੀ ਪ੍ਰਕਿਰਿਆ ਹੈਗੀ ਆ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਜਦੋਂ ਵਿਸਾਖੀ ਦਾ ਦਿਹਾੜਾ ਹੁੰਦਾ, ਉਦੋਂ ਇੱਥੇ ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਆਪਣੇ ਚੜ੍ਹਦੇ ਪੰਜਾਬ ਤੋਂ ਵੀ ਜਥਿਆਂ ਦੇ ਰੂਪ ਦੇ ਵਿੱਚ ਆਉਂਦੀ ਆ। ਪਰ ਇਹ ਨਾ ਥਾਂ ਵੇਖ ਕੇ ਮੈਨੂੰ ਇਹ ਲੱਗਦਾ ਵੀ ਮੇਰਾ ਇੱਥੇ ਆਉਣਾ ਸਫਲ ਹੋ ਗਿਆ। ਅਸੀਂ ਨਨਕਾਣਾ ਸਾਹਿਬ ਵੀ ਜਾਣਾ, ਡੇਰਾ ਸਾਹਿਬ ਆਉਣਾ ਸਾਡਾ ਚਿੱਤ ਕਰਦਾ ਸੀ। ਮਾਂ ਬੋਲੀ ਪੰਜਾਬੀ ਲਈ ਤਾਂ ਚਲੋ ਅਸੀਂ ਆਏ ਹੀ ਹੈਗੇ ਹਾਂ, ਇੱਥੇ ਕਾਨਫਰੰਸ ਆ, ਸਾਡਾ ਚਿੱਤ ਕਰਦਾ ਸੀ ਕਿ ਅਸੀਂ ਇਹ ਥਾਵਾਂ ਦੇਖ ਲਈਏ ਯਾਰ। ਪਤਾ ਨਹੀਂ ਜ਼ਿੰਦਗੀ ਸਾਲ ਆ, 2 ਸਾਲ ਆ, 2 ਦਿਨ ਆ, 20 ਸਾਲ ਆ, ਅਗਲੀ ਵਾਰ ਕਦੋਂ ਮੌਕਾ ਮਿਲਦਾ ਜ਼ਿੰਦਗੀ ਦੇ ਵਿੱਚ। ਪਰ ਇਹਨਾਂ ਗੱਲਾਂ ਨੂੰ ਸੱਚੀ ਮੁੱਚੀ ਤੁਸੀਂ ਸਮਝਿਆ ਕਰੋ। ਮੇਰੀ ਤੁਹਾਨੂੰ ਇੱਕ ਬੇਨਤੀ ਆ, ਦੇਖੋ ਮੈਂ ਬਹੁਤ ਛੋਟਾ ਤੁਹਾਡੇ ਤੋਂ, ਵੀ ਜਦੋਂ ਤੁਸੀਂ ਕਿਸੇ ਦੇ ਬਾਰੇ ਵੀ ਕੋਈ ਟਿੱਪਣੀ ਕਰਦੇ ਆ, ਜਦੋਂ ਤੁਸੀਂ ਕਿਸੇ ਦੀ ਵੀ ਧੀ ਭੈਣ ਨੂੰ ਕੁਝ ਕਹਿੰਦੇ, ਕਿਸੇ ਦੀ ਵੀ, ਭਾਵੇਂ ਕੋਈ ਬੰਦਾ ਗਲਤ ਕੰਮ ਹੀ ਕਿਉਂ ਨਾ ਕਰਦਾ ਹੋਵੇ, ਉਦੋਂ ਸ਼ਬਦਾਂ ਦੀ ਮਰਿਆਦਾ ਜਦੋਂ ਚੋਣ ਕਰਨੀ ਹੋਵੇ, ਉਦੋਂ ਆਪਣੇ ਦਿਮਾਗ ਦੇ ਵਿੱਚ ਨਾ ਇਹ ਥਾਂ ਚਿਤਵਿਆ ਕਰੋ ਵੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਇਆ। ਉਹ ਤੱਤੀ ਤਵੀ ਦੇ ਉੱਤੇ ਬੈਠੇ ਰਹੇ ਤੇ ਅਸੀਂ ਏਸੀ ਵਾਲੇ ਕਮਰੇ ਦੇ ਵਿੱਚ ਬੈਠ ਕੇ ਜੋ ਮਰਜ਼ੀ ਕਹਿ ਦਿੰਦੇ ਹਾਂ। ਅਸੀਂ ਸ਼ਬਦ ਗੁਰੂ ਨਾਲੋਂ ਟੁੱਟੇ ਹੋਏ ਲੋਕ ਆ, ਸਾਨੂੰ ਕੋਈ ਗੁਰਬਾਣੀ ਦੀ ਸਮਝ ਨਹੀਂ, ਅਸੀਂ ਕਦੇ ਪੜ੍ਹਿਆ ਹੀ ਨਹੀਂ, ਅਸੀਂ ਕਦੇ ਸਮਝਿਆ ਹੀ ਨਹੀਂ।
ਆਜੋ ਆਪਾਂ ਇਹਨਾਂ ਗੱਲਾਂ ਦੀ ਅਹਿਮੀਅਤ ਨੂੰ ਵੀ ਸਮਝੀਏ। ਸਮੇਂ ਦੀ ਬਹੁਤ ਵੱਡੀ ਲੋੜ ਆ। ਆਪਾਂ ਲੜਦੇ ਹੀ ਰਹਿ ਗਏ। ਸਿੱਖ ਨੂੰ ਜਾਂ ਕਹਿ ਦਈਏ ਮਨੁੱਖ ਨੂੰ ਕੋਈ ਮਾਰ ਨਹੀਂ ਸਕਦਾ, ਬਸ ਜੇਕਰ ਅਸੀਂ ਆਪਦੀ ਅਕਲ ਆ ਜਿਹੜੀ, ਅਕਲ ਦੇ ਬੂਹੇ ਬੰਦ ਨਾ ਕਰੀਏ। ਮੈਂ ਬਸ ਇਸ ਕਾਬਲ ਨਹੀਂ ਗਾ ਕਿ ਮੈਂ ਤੁਹਾਡੇ ਨਾਲ ਕੋਈ ਬਹੁਤੀਆਂ ਇਸ ਵਿਸ਼ੇ ਦੇ ਉੱਤੇ ਗੱਲਾਂ ਸਾਂਝੀਆਂ ਕਰ ਸਕਾਂ। ਐਵੇਂ ਮੈਂ ਤੁਹਾਡੇ ਨਾਲ ਪੌਣਾ ਘੰਟਾ ਇਸ ਗੱਲ ਤੇ ਲੱਗਾ ਰਵਾਂ, ਉਹਦੀ ਕੋਈ ਤੁਕ ਨਹੀਂ ਬਣਦੀ। ਪਰ ਮੈਂ ਸੱਚੀ ਮੁੱਚੀ ਬਹੁਤ ਭਾਵੁਕ ਆ ਤੇ ਇਹ ਥਾਵਾਂ ਸੱਚੀ ਮੁੱਚੀ ਬਹੁਤ ਮਹਾਨ ਆ ਯਾਰ, ਤੇ ਤੁਸੀਂ ਅਸੀਂ ਸਾਰੇ ਕਦਰ ਕਰੀਏ। ਇਹ ਬਾਬੇ ਨਾਨਕ ਦੇ ਖੇਤਾਂ ਵਾਲੀ ਧਰਤੀ ਆ। ਸਾਡੇ ਖੇਤ ਆ ਜਿਹੜੇ, ਉਹਦੇ ਵਿੱਚ ਕੀ ਕੀ ਜ਼ਹਿਰਾਂ ਇਸ ਵੇਲੇ ਬੀਜੀਆਂ ਗਈਆਂ, ਅਸੀਂ ਬੀਜੀਆਂ, ਸਰਕਾਰਾਂ ਦੇ ਤੌਰ ਦੇ ਉੱਤੇ ਕੀ ਕੁਛ ਕੀਤਾ ਜਾ ਰਿਹਾ, ਅਸੀਂ ਸੰਘਰਸ਼ ਕਰਦੇ ਕਰਦੇ ਕਿਹੜੇ ਪਾਸੇ ਨੂੰ ਤੁਰ ਪੈਂਦੇ ਆ, ਸਾਡੀਆਂ ਧੜੇਬੰਦੀਆਂ ਕਿੰਨੀਆਂ। ਤੇ ਬਾਬੇ ਨਾਨਕ ਦੇ ਖੇਤਾਂ ਨੂੰ ਦੇਖਣ ਦੇ ਲਈ ਵੀਜ਼ੇ ਵੀ ਲੈਣੇ ਪੈਂਦੇ ਆ। ਤੇ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਆ ਕੇ ਵੀ, ਜੇਕਰ ਅਸੀਂ ਇਸ ਧਰਤੀ ਦੇ ਉੱਤੇ ਆ ਕੇ, ਇਸ ਡੇਰਾ ਸਾਹਿਬ ਦੇ ਵਿੱਚ ਆ ਕੇ ਵੀ ਜੇਕਰ ਅਸੀਂ ਆਪਦੇ ਅੰਦਰ ਲੱਗੀ ਹੋਈ ਜੰਗਾਲ ਨਾ ਲਾਹੀ, ਜੇ ਅਸੀਂ ਅੰਦਰ ਫਸੇ ਹੋਏ ਜਾਲੇ ਨਾ ਲਾਹੇ, ਤੇ ਯਾਰ ਫਿਰ ਤਾਂ ਤੁਹਾਨੂੰ ਘਰੇ ਬੈਠ ਕੇ ਰੋਟੀ ਖਾਓ, ਸੌਂ ਜਾਓ। ਬਸ ਬੇਨਤੀ ਹੈ ਮੇਰੀ, ਕਿਸੇ ਨੂੰ ਵੀ ਕਿਰਤ ਕਰਿਆ ਕਰੋ, ਆਪਦੇ ਕੰਮ ਦੇ ਨਾਲ ਤੇ ਮਨੁੱਖਤਾ ਦੇ ਨਾਲ, ਇਨਸਾਨੀਅਤ ਦੇ ਨਾਲ ਜਿੰਨਾ ਕੁ ਰਾਬਤਾ ਰੱਖ ਸਕਦੇ ਹੋ ਰੱਖਿਆ ਕਰੋ। ਇਹਨਾਂ ਥਾਵਾਂ ਨੂੰ ਆਪਦੇ ਦਿਮਾਗ ਦੇ ਵਿੱਚ ਰੱਖਿਆ ਕਰੋ। ਤੁਸੀਂ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੋ, ਮੁਸਲਿਮ ਭਾਈਚਾਰੇ ਨੇ ਵੀ ਸਾਨੂੰ ਬਹੁਤ ਪਿਆਰ ਦਿੱਤਾ, ਸਾਰੇ ਹੀ ਬਹੁਤ ਚੰਗੇ ਆ, ਅਸੀਂ ਚੰਗੇ ਨਹੀਂ ਆ। ਉਹਨਾਂ ਦੇ ਕੋਲੋਂ ਚੰਗਿਆਈ ਦਾ ਕੋਈ ਇੱਕ ਅੱਧਾ ਮਾੜਾ ਜਿਹਾ ਅੰਸ਼ ਮਿਲ ਜੇ, ਉਹ ਸੱਚੀ ਮੁੱਚੀ ਬਹੁਤ ਵੱਡੀ ਗੱਲ ਹੋਊਗੀ। ਸੋ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਆ ਕੇ ਅਸੀਂ ਪਹਿਲਾਂ ਮੀਨਾਰੇ ਪਾਕਿਸਤਾਨ ਦੇਖਿਆ, ਫਿਰ ਇੱਥੇ ਮਹਾਰਾਜਾ ਖੜਕ ਸਿੰਘ ਤੇ ਕੁੰਵਰ ਨੌ ਨਿਹਾਲ ਸਿੰਘ ਦੀ ਸਮਾਧ ਦੇਖੀ, ਫਿਰ ਅਸੀਂ ਇਸ ਥਾਂ ਦੇ ਉੱਤੇ ਸ਼ਹੀਦੀ ਸਥਾਨ ਦੇਖ ਲਿਆ। ਸਾਡਾ ਅੱਜ ਦਾ ਇਹ ਦਿਨ ਸਫਲ ਹੋ ਗਿਆ। ਅਸੀਂ ਸਾਰਾ ਕੁਝ, ਮੈਨੂੰ ਲੱਗਦਾ ਵੀ ਮੇਰੀ ਜ਼ਿੰਦਗੀ ਪਤਾ ਨਹੀਂ ਕਿੰਨੀ ਆ, ਪਰ ਮੈਂ ਇਸ ਗੱਲ ਨੂੰ ਚੇਤੇ ਦੇ ਵਿੱਚੋਂ ਵਿਸਾਰ ਨਹੀਂ ਸਕੂੰਗਾ। ਤੁਸੀਂ ਵੀ ਵਿਸਾਰਿਓ ਨਾ। ਬਸ ਮਿਹਰਬਾਨੀ।